ਇਹ ਵਾਲਾ ਕਿਲਾ ਬਾਈ, ਜਿੱਥੇ ਦਿੱਲੀ ਦੀ ਹੁਕਮਰਾਨ Razia Sultana ਦੀ muhabbat ਸਿਰੇ ਚੜੀ ਸੀ, ਪਰ ਵਕਤ ਵੀ ਪਿਆ ਉਸ ਨੂੰ ਤੇ Razia Sultana ਇਸੇ ਕਿਲੇ ਦੇ ਵਿੱਚ ਕੈਦ ਵੀ ਰਹੀ ਹੈ। ਐਦਾਂ ਜਾਪਦਾ ਜਿੱਦਾਂ ਬੇੜੀ ਵਾਂਗਰ ਹੋਵੇ ਇਹ ਵਾਲਾ ਕਿਲਾ, ਕਿਲਾ ਮੁਬਾਰਕ। ਇੱਕ ਸੌ ਪੱਚੀ ਫੁੱਟ ਉੱਚਾ ਹੈ ਨਾ ਇਹ। ਖੈਰ, ਪੁਰਾਣੇ ਵਕਤ ਤਾਂ ਇਹ ਸ਼ਹਿਰ ਤੋਂ ਦੂਰ ਸੀਗਾ, ਪਰ ਹੁਣ ਹੁਣ ਤਾਂ ਭਰੇ ਬਾਜ਼ਾਰ ਨੇ, ਬੜੇ ਸੈਲਾਨੀ ਫੇਰਾ ਮਾਰਦੇ ਨੇ ਇੱਥੇ ਤੇ ਟਰਾਈ ਵੀ ਕਰਦੇ ਨੇ। ਬਠਿੰਡੇ ਦੇ ਕਿਲੇ 'ਚ ਦਬੀਆਂ ਹੋਈਆਂ ਨੇ Razia Sultana ਦੀਆਂ ਕੁਝ ਤਾਰੀਖਾਂ। ਸੁਣਦੇ ਹਾਂ ਫਿਰ Razia Sultana ਦੇ ਕਦਮਾਂ ਦੀ ਆਹਟ। Razia Sultana, ਪੈਦਾਇਸ਼ ਬਾਰਾਂ ਸੌ ਪੰਜ, ਬਦਾਊ ਸ਼ਹਿਰ ਸੀਗਾ। ਮਾਂ ਤੁਰਕਨ ਖਾਤੂਨ ਤੇ ਰਾਜਸੀ ਨਾਂ ਸੀ ਜਿਹੜਾ ਉਹ ਸੀ ਜਲਾਲਤ ਉদ্দিਨ ਰਜ਼ੀਆ। ਦਿੱਲੀ ਦੇ ਸਮਰਾਟ ਦੀ ਲਾਡਲੀ ਸੀਗੀ ਨਾ ਉਹ, ਇਲਤੁਤਮਿਸ਼ ਦੀ। ਮਹਿਲਾਂ 'ਚ ਗੁਜ਼ਰਿਆ ਸੀ ਉਹਦਾ ਬਾਲਪੁਣਾ। ਕਦਮ ਪੁੱਟਦੀ ਗਈ ਕੀ ਤੀਰ ਅੰਦਾਜ਼ੀ, ਘੋੜਸਵਾਰੀ ਤੇ ਤਲਵਾਰਬਾਜ਼ੀ। ਤਕੜੇ ਤਕੜੇ ਜਵਾਨ ਵੀ ਪਿੱਛੇ ਛੱਡਦੀ ਸੀ ਉਹ। ਮੁਟਿਆਰ ਹੋ ਗਈ, ਉੱਚੀ ਲੰਮੀ, ਗੋਰੀ ਚਿੱਟੀ, ਸਿਰ ਦੇ ਵਾਲ ਲੰਬੇ ਤੇ ਭਰਵੇਂ, ਕਾਲੇ ਸ਼ਾਹ। ਭੁਲੇਖਾ ਪਾਉਂਦੇ ਸੀਗੇ ਉਹ ਵਾਲੇ ਵਾਲ ਜਦੋਂ ਹਵਾ 'ਚ ਉੱਡਦੇ, ਸਾਵਣ ਦੀਆਂ ਕਾਲੀਆਂ ਘਟਾਵਾਂ ਦੇ ਵਾਂਗਰ। ਐਦਾਂ ਜਾਪਦੀ ਸੀ ਜਿਵੇਂ ਕੋਹ ਕਾਫ ਦੀ ਹੂਰ ਹੋਵੇ, ਪਰੀਆਂ ਦੇ ਦੇਸ਼ ਦੀ ਸ਼ਹਿਜ਼ਾਦੀ ਹੋਵੇ। ਤਾਈਓ ਤਾਂ ਸੋਹਣੀ ਸੁਨੱਖੀ ਰਜ਼ੀਆ ਦੇ ਕਿੱਸੇ ਗੂੰਜਦੇ ਸੀਗੇ ਹੋਰਨਾਂ ਮੁਲਕਾਂ ਦੇ ਵਿੱਚ। ਕਈ ਰਾਜਕੁਮਾਰ ਤਾਂ ਅਜਿਹੇ ਵੀ ਸੀਗੇ ਜਿਹੜੇ ਰਜ਼ੀਆ ਨੂੰ ਵਿਆਹੁਣ ਦੇ ਸੁਪਨੇ ਦੇਖਦੇ ਸੀਗੇ। ਖੈਰ, ਮੁੱਕਦੀ ਗੱਲ ਤਾਂ ਇਹ ਹੈ ਕਿ ਬੇਪਨਾਹ ਹੁਸਨ ਦੀ ਮਲਕਾ, ਬੇਪਨਾਹ ਹੁਸਨ ਦੀ ਮਲਕਾ ਸੀਗੀ Razia Sultana. Razia Sultana ਅਗਰ ਤਾਰੀਖੀ ਵਰਕੇ ਖੰਗਾਲੀਏ ਤਾਂ ਉਗੜਵੇਂ ਰੂਪ 'ਚ ਮਿਲਦੀ ਹੈ ਪਹਿਲੀ ਔਰਤ ਹੁਕਮਰਾਨ।
ਅਲਬਾਰੀ ਕਬੀਲੇ ਦੀ ਇੱਕ ਤੁਰਕ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਸੀ ਉਹ। ਅੱਬਾ ਦਿੱਲੀ ਦੇ ਸੁਲਤਾਨ ਸੀਗੇ। ਜਦੋਂ ਅੱਬਾ ਫੌਤ ਹੋ ਗਈ ਤਾਂ ਉਸ ਦੇ ਪੁੱਤਰ ਰੁਕਨੁਦੀਨ ਫਿਰੋਜ਼ ਸੁਲਤਾਨ ਬਣੇ ਦਿੱਲੀ ਦੇ। ਪਰ ਉਹ ਤਾਂ ਨਿਕਲੇ ਵਿਲਾਸੀ ਪ੍ਰਵਿਰਤੀ ਵਾਲੇ ਮਰਦ। ਬੜੇ ਵਿਦਰੋਹ ਹੋਏ ਸੀ, ਹੋਣੇ ਵੀ ਸੀਗੇ ਉਹਨਾਂ ਦੇ ਰਾਜਕਾਲ ਦੇ ਵਿੱਚ। ਰਜੀਆ ਨੇ ਵੀ ਇਹਦਾ ਫਾਇਦਾ ਚੁੱਕਿਆ ਤੇ ਸਲਤਨਤ ਜਿਹੜੀ ਹੈਗੀ ਸੀ ਉਹਨੇ ਵੀ ਸਾਥ ਦਿੱਤਾ। ਸਾਰੇ ਲੋਕ ਮਿਲ ਗਏ ਇਹਦੇ ਨਾਲ। ਤਾਂ ਰਜੀਆ ਨੇ ਕੀ ਕੀਤਾ? ਭਰਾ ਨੂੰ ਹਰਾਤਾ। ਫਿਰ ਕੀ ਸੀਗਾ, ਖੁਦ ਬਣ ਬੈਠੀ ਦਿੱਲੀ ਦੀ ਸੁਲਤਾਨ। ਬਾਰਾਂ ਸੌ ਛੱਤੀ ਤੋਂ ਬਾਰਾਂ ਸੌ ਚਾਲੀ ਤੱਕ ਰਹੀ ਉਹ ਵਾਲੀ। ਬੜੇ ਚੰਗੇ ਕੰਮ ਕੀਤੇ ਉਹਨਾਂ। ਮੁਲਕ ਦੇ ਵਿੱਚ ਸੜਕਾਂ ਦਾ ਜਾਲ ਵਿਛਾਤਾ, ਰਾਹਗੀਰਾਂ ਵਾਸਤੇ ਧਰਮਸ਼ਾਲਾਵਾਂ ਬਣਾਤੀਆਂ, ਪਾਣੀ ਦੀ ਜਿਹੜੀ ਘਾਟ ਸੀਗੀ ਉਹਨੂੰ ਲਾਂਭੇ ਕਰਤਾ, ਖੂਹ ਖੁਦਵਾਈ। ਤਾਈਓ ਤਾਂ ਜੈ ਜੈਕਾਰ ਹੁੰਦੀ ਸੀ ਉਹਦੀ। ਪਰ ਗੁੱਡੀ ਕੀ ਚੜੀ, ਵੈਰੀਆਂ ਦੀ ਅੱਖਾਂ ਦੇ ਵਿੱਚ ਰੜਕਣ ਲੱਗੀ ਤੇ ਫਸ ਗਈ ਉਹ ਆਪਣੇ ਗੁਲਾਮ ਹਬਸੀ ਜਮਾਲੁਦੀਨ ਯਾਕੂਤ ਦੇ ਮੁਹੱਬਤੀ ਜਾਲ ਦੇ ਵਿੱਚ। ਆਜੋ ਹੁਣ ਮੁੜਦੇ ਹਾਂ ਬਠਿੰਡਾ ਵੱਲ। ਸੂਬੇਦਾਰ ਤੇ ਬਠਿੰਡਾ ਕਿਲੇ ਦੇ ਫੌਜਦਾਰ, ਨਾਮ ਮਲਿਕ ਇਖਤਿਆਰੁਦੀਨ ਅਲਤੂਨੀਆ, ਉਹ ਵੀ ਖਾਰ ਖਾਣ ਲੱਗ ਪਿਆ। ਪਰ ਉਹ ਕਿਉਂ? ਕਿੱਥੇ ਦਿੱਲੀ ਤੇ ਕਿੱਥੇ ਬਠਿੰਡਾ? ਦਰਅਸਲ ਉਹ ਬਾਲ ਪੁਣੇ ਦੀ muhabbat ਦੇ ਕਾਰਨ ਦਿੱਲੀ ਦੇ ਰਾਜ ਮਹਿਲਾਂ 'ਚ ਖੇਡਦਾ ਰਿਹਾ ਨਾ ਉਹ ਰਜੀਆ ਦੇ ਨਾਲ, ਉਦੋਂ ਤੋਂ ਹੀ muhabbat ਸੀਗੀ ਉਸ ਨੂੰ। ਪਰ ਜਦੋਂ ਰਜੀਆ ਤੇ ਯਾਕੂਤ ਦੋਵਾਂ ਦੇ ਗੂੜ੍ਹੇ ਸੰਬੰਧ ਵੇਖੇ ਤਾਂ ਕਰਤੀ ਬਗਾਵਤ ਦਿੱਲੀ ਸਲਤਨਤ ਦੇ ਖਿਲਾਫ। ਉਸੇ ਨੂੰ ਦਬਾਉਣ ਦੇ ਲਈ ਆਈ ਸੀ Razia Sultana ਇੱਥੇ ਬਠਿੰਡਾ ਦੇ ਵਿੱਚ ਦਿੱਲੀ ਤੋਂ ਆਪਣੇ ਆਸ਼ਿਕ ਦੇ ਨਾਲ। ਘੇਰ ਲਿਆ ਖੈਰ ਅਮੀਰ ਤੁਰਕਾਂ ਨੇ ਬਾਰਾਂ ਸੌ ਉਨਤਾਲੀ ਚ। ਜੰਗ ਹੈ, ਕੁਝ ਵੀ ਹੋ ਸਕਦਾ। ਤੇ ਹੋਇਆ ਕੀ, ਮਾਰਤਾ ਯਾਕੂਤ ਨੂੰ ਤੇ ਰਜੀਆ ਨੂੰ ਉਸ ਨੂੰ ਕੈਦ ਕਰ ਲਿਆ। ਫੌਜਦਾਰ ਅਲਤੂਨੀਆ ਦੇ ਹਵਾਲੇ ਕਰਤਾ ਤੇ ਅਲਤੂਨੀਆ ਨੇ ਰਜੀਆ ਨੂੰ ਨਜ਼ਰਬੰਦ ਕਰਤਾ ਬਠਿੰਡੇ ਦੇ ਕਿਲੇ ਦੇ ਵਿੱਚ, ਇਹ ਵਾਲੇ ਕਿਲੇ ਦੇ ਵਿੱਚ। ਤੇ ਫਿਰ ਉਧਰ ਦਿੱਲੀ ਦਾ ਕੀ ਬਣਿਆ, ਉਹ ਵੀ ਰੋਚਕ ਕਿੱਸਾ ਹੈ। ਜਦੋਂ ਰਜੀਆ ਸੁਲਤਾਨ ਸੀ ਦਿੱਲੀ ਦੀ, ਤਾਂ ਰਜੀਆ ਤੇ ਯਾਕੂਤ ਦੇ ਕਿੱਸੇ ਗਲੀ ਗਲੀ, ਚੌਂਕ ਚੁਰਾਹੇ। ਤਾਈਓ ਬਲਬਨ ਤੇ ਚਾਲੀਸਾ ਸੰਸਥਾ ਦੇ ਸਰਦਾਰ ਉਹ ਵਿਰੋਧੀ ਹੋ ਗਏ। ਰਜੀਆ ਕੈਦੀ ਤਾਂ ਬਣ ਹੀ ਚੁੱਕੀ ਸੀ ਇੱਧਰ ਬਠਿੰਡਾ ਦੇ ਵਿੱਚ, ਤੇ ਉਸ ਦਾ ਆਸ਼ਿਕ ਮੌਤ ਦੇ ਹਵਾਲੇ। ਉਹ ਦਿੱਲੀ ਸਲਤਨਤ ਤੇ ਕਾਬਜ ਹੋ ਗਏ। ਫਿਰ ਕੀ ਵਾਪਰਿਆ? ਕਈ ਡਾਊਟਫੁਲ ਕਿੱਸੇ ਨੇ, ਕੁਝ ਕਲੀਅਰ ਕਰਦੇ ਹਾਂ। ਕਲੀਅਰ ਕਰਨ ਵਾਸਤੇ ਤੁਰਦੇ ਹਾਂ ਕੁਝ ਕਦਮ ਹੋਰ ਅੱਗੇ। ਜਿਹੜੇ ਡਾਊਟਫੁਲ ਕਿੱਸੇ ਨੇ ਉਹਨਾਂ ਤੇ ਝਾਤ ਮਾਰਦੇ ਹਾਂ। ਕੁਝ ਆਖਦੇ ਨੇ ਕਿ ਦੋਵਾਂ ਨੇ ਮਿਲ ਕੇ ਦਿੱਲੀ ਦੀ ਗੱਦੀ ਦੁਬਾਰਾ ਲੈਣ ਵਾਸਤੇ ਚੜ੍ਹਾਈ ਕੀਤੀ ਸੀ ਦਿੱਲੀ ਵੱਲ, ਪਰ ਹਾਰ ਗਏ। ਪਰਤੇ ਬਠਿੰਡਾ, ਪਰ ਰਾਹ 'ਚ ਕੈਥਲ, ਉੱਥੋਂ ਦੇ ਜਾਟਾਂ ਨੇ ਦੋਵਾਂ ਦਾ ਕਤਲ ਕਰਤਾ। ਦੂਜਾ ਡਾਊਟ, ਕਹਿੰਦੇ ਨੇ ਕਿ ਰਜੀਆ ਨੇ ਬਠਿੰਡੇ ਦੇ ਕਿਲੇ ਤੋਂ ਛਾਲ ਮਾਰ ਕੇ ਖੁਦਕਸ਼ੀ ਕੀਤੀ ਸੀ। ਨਹੀਂ, ਹੁਣ ਹਕੀਕਤ ਤੱਕ ਪਹੁੰਚਦੇ ਹਾਂ। ਰਜੀਆ ਤੱਕ ਸੁੰਦਕ ਤਾਂ ਪੁੱਜ ਗਈ ਸੀਗੀ, ਫਿਰ ਕੀ ਸੀ? ਹੋ ਗਈ ਅਲਤੁਨੀਆ ਦੀ ਰਜੀਆ, ਰਚਾ ਲਿਆ ਨਿਕਾਹ। ਦਿੱਲੀ ਸਲਤਨਤ ਲੈਣੀ ਸੀ ਨਾ ਉਹਨੇ ਮੁੜ ਕਬਜ਼ੇ ਲਈ। ਬਾਰਾਂ ਸੌ ਚਾਲੀ ਚ ਚੱਲ ਪਈ ਦਿੱਲੀ ਦੇ ਵੱਲ। ਜਦੋਂ ਕੈਥਲ ਪੁੱਜੀ ਤਾਂ ਘੇਰ ਲਿਆ ਉਹਦੇ ਹੀ ਭਰਾ ਸ਼ਾਹ ਬਹਿਰਾਮ ਨੇ। ਪੈਂਤੀ ਸਾਲ ਦੀ ਸੀਗੀ ਉਦੋਂ Razia Sultana. ਦਿਨ ਸੀ ਪੰਦਰਾਂ ਅਕਤੂਬਰ ਬਾਰਾਂ ਸੌ ਚਾਲੀ ਦਾ। ਉਹਨਾਂ ਨੇ ਅੱਗੇ ਕਦਮ ਨਾ ਪੁੱਟਣ ਦਿੱਤਾ ਰਜੀਆ ਨੂੰ ਤੇ ਦੁਨੀਆ ਤੋਂ ਰੁਖਸਤ ਕਰਤਾ। ਬਸ ਰਾਜ ਸਤਾ ਦੀ ਕਸਮਕਸ ਚ ਤੇ ਮੁੱਕ ਗਿਆ ਉਹਨਾਂ ਦੀ muhabbat ਦਾ ਇੱਕ ਸਫ਼ਰਨਾਮਾ।